ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਸਾਹਿਬ ਜੀ ਲਈ ਧਿਆਏ, ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਕੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੇ ਸ੍ਰੀ ਵਾਹਿਗੁਰੂ। ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਚੂ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਬੀਬੀ ਭਾਨੀ ਜੀ, ਧੰਨ ਧੰਨ ਬਾਬਾ ਨਾਹਰ ਸਿੰਘ ਜੀ। ਆਪ ਜੀ ਦੇ ਪਵਿੱਤਰ ਦਰਬਾਰ ਬੇਰੀ ਸਾਹਿਬ ਵਿਖੇ ਸੱਚੇ ਪਾਤਸ਼ਾਹ ਅੱਜ ਸ਼ਨੀਵਾਰ ਪੰਦਰਾਂ ਮਾਰਚ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਕੀਤੀ ਜਾਂਦੀ। ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਦਰਬਾਰ ਤੇ ਰਹਿ ਕੇ ਹੋਲੀਆਂ ਦਾ ਮੇਲਾ ਵੇਖਿਆ, ਕਿਰਪਾ ਕਰਨੀ ਸੋਢੀ ਪਾਤਸ਼ਾਹ, ਦੁੱਖਾਂ ਕਲੇਸ਼ਾਂ ਮਲੇਸ਼ਾਂ ਦਾ ਨਾਸ ਕਰਨਾ, ਚੜ੍ਹਦੀਆਂ ਕਲਾ ਕਰਨੀਆਂ ਸੋਢੀ ਪਾਤਸ਼ਾਹ। ਸੋਢੀ ਪਾਤਸ਼ਾਹ ਜੋਤੀ ਭੈਣ ਜੀ ਮਹਿਲ ਕਲਾਂ ਤੋਂ ਆਪਣੇ ਪਿਤਾ ਕਾਲਾ ਬਾਬਾ ਚਮਕੌਰ ਸਿੰਘ ਉਹਨਾਂ ਦੇ ਨਾਂ ਤੇ ਅਰਦਾਸਾਂ ਕਰਾਉਂਦੇ, ਕਿਰਪਾ ਕਰੋ। ਮਨੀ ਭੈਣੀ ਰੋੜਾ ਉਹਨਾਂ ਦੇ ਨਾਂ ਤੋਂ ਅਰਦਾਸਾਂ ਆਈਆਂ ਕਿ ਬੱਚੇ ਦੀ ਦਾਤ ਬਖਸ਼ੋ ਸੋਢੀ ਪਾਤਸ਼ਾਹ। ਜੋਗੇਸ਼ ਸਿੰਘ ਬਰਨਾਲਾ ਪੁੱਤਰ ਦੀ ਦਾਤ ਮੰਗਦੇ, ਬਾਬਾ ਜੀ ਕਿਰਪਾ ਕਰੋ। ਪਟਿਆਲਾ ਤੋਂ ਰੰਮੀ ਉਹ ਵੀ ਬੱਚੇ ਦੀ ਦਾਤ ਮੰਗਦੇ, ਸੋਢੀ ਪਾਤਸ਼ਾਹ ਮਿਹਰਾਂ ਕਰੋ, ਚੜ੍ਹਦੀਆਂ ਕਲਾ ਕਰੋ, ਕਿਰਪਾ ਕਰੋ। ਭੈਣ ਜੀ ਬਲਜੀਤ ਕੌਰ ਪਿੰਡ ਮਹਿਣਾ ਜ਼ਿਲ੍ਹਾ ਮੋਗਾ ਤੋਂ, ਘਰ ਵਿੱਚ ਸੁੱਖ ਸ਼ਾਂਤੀ ਰੱਖੋ, ਚੜ੍ਹਦੀਆਂ ਕਲਾ ਕਰੋ, ਕਿਰਪਾ ਕਰੋ ਬਾਬਾ ਜੀ। ਜੀਤ ਸਿੰਘ ਪਿੰਡ ਸ਼ਾਹਜਲੀ, ਸੋਢੀ ਪਾਤਸ਼ਾਹ ਉਹਨਾਂ ਦੀ ਸਿਹਤ ਠੀਕ ਕਰੋ ਮਹਾਰਾਜ ਸੱਚੇ ਪਾਤਸ਼ਾਹ। ਬਲਜੀਤ ਸਿੰਘ ਚੂਹੇਵਾਲ ਉਹਨਾਂ ਦੀ ਸਿਹਤ ਠੀਕ ਕਰੋ, ਕਿਰਪਾ ਕਰੋ ਸੋਢੀ ਪਾਤਸ਼ਾਹ। ਸੰਦੀਪ ਸਿੰਘ ਢਾਣੀ ਨੱਥਾ ਸਿੰਘ ਫਾਜ਼ਿਲਕੇ ਤੋਂ, ਉਹਨਾਂ ਦੀ ਵੀ ਸਿਹਤ ਠੀਕ ਕਰੋ ਬਾਬਾ ਜੀ, ਕਿਰਪਾ ਕਰੋ। ਹਰਵਿੰਦਰ ਸਿੰਘ ਇਟਲੀ ਤੋਂ, ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਰੱਖਣੀ, ਪਰਿਵਾਰ ਤੇ ਮਿਹਰ ਹੱਥ ਰੱਖਣਾ। ਨੇਹਾ ਭੈਣ ਜੀ ਫਾਜ਼ਿਲਕੇ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਜਸਬੀਰ ਸਿੰਘ ਉਹਨਾਂ ਦੇ ਸੁੱਖ ਸ਼ਾਂਤੀ ਕਾਰੋਬਾਰ ਠੀਕ ਰੱਖਣਾ ਸੋਢੀ ਪਾਤਸ਼ਾਹ, ਕਿਰਪਾ ਕਰਨੀ, ਚੜ੍ਹਦੀਆਂ ਕਲਾ ਕਰਨੀ ਆ ਸੋਢੀ ਪਾਤਸ਼ਾਹ। ਤੁਹਾਡੇ ਘਰ 'ਚ ਕੋਈ ਘਾਟਾ ਨਹੀਂ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ। ਜਨਕ ਰਾਜ ਤਾਏ ਲਹਿਰਾ ਗਾਗਾ ਸੰਗਰੂਰ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਗੋਲਡੀ ਮਗਰਾਨੀ ਨਰਵਾਰਾ ਹਰਿਆਣਾ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਕਮਲਦਾਸ ਹਿਮਾਚਲ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਨਿਸ਼ਾਨ ਸਿੰਘ ਗ੍ਰੰਥੀ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਹਰਮਨ ਸਿੰਘ ਅਲਾਦੀਨਪੁਰ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ।
ਸੋਢੀ ਪਾਤਸ਼ਾਹ ਭੈਣ ਜੀ ਪਵਨਦੀਪ ਕੌਰ ਆਪਣੇ ਪਤੀ ਬਲਜਿੰਦਰ ਸਿੰਘ ਦੇ ਨਾਂ ਤੋਂ ਗਾਲਬ ਕਲਾਂ ਤੋਂ ਅਰਦਾਸ ਕਰਾਉਂਦੇ ਆ। ਸੋਢੀ ਪਾਤਸ਼ਾਹ ਉਹਨਾਂ ਦੇ ਪਤੀ ਦੀ ਸਜ਼ਾ ਮਾਫ ਕਰਾਓ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾ ਕਰੋ। ਮਨਪ੍ਰੀਤ ਕੌਰ ਗਿੱਲ ਕੈਨੇਡਾ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ ਸੋਢੀ ਪਾਤਸ਼ਾਹ। ਅਮਨਪ੍ਰੀਤ ਕੌਰ, ਗੁਰਦੀਪ ਸਿੰਘ ਤੇ ਅਰਬਾਜ਼ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਸਿਰ ਤੇ ਮਿਹਰ ਹੱਥ ਰੱਖਣਾ ਸੋਢੀ ਪਾਤਸ਼ਾਹ, ਕਿਰਪਾ ਕਰਨੀ। ਸੁਖਵਿੰਦਰ ਸਿੰਘ ਮਸ਼ਰਾਈ ਖੁਰਦ, ਉਹਨਾਂ ਦੇ ਘਰ ਚੋਂ ਕਲੇਸ਼ ਮਿਟਾਓ ਸੋਢੀ ਪਾਤਸ਼ਾਹ। ਪ੍ਰਦੀਪ ਸਿੰਘ ਪਟਿਆਲਾ ਤੋਂ ਜੋ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਹੈ, ਉਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖੋ, ਕੰਮ ਕਾਰ ਬਖਸ਼ੋ ਸੋਢੀ ਪਾਤਸ਼ਾਹ। ਬਾਬਾ ਕੁਲਵਿੰਦਰ ਸਿੰਘ ਜੀ ਜੋਕੇ ਵਾਲੇ ਬੀਵੀਐਸ ਦਰਬਾਰ ਦੇ ਸੇਵਾਦਾਰ, ਉਹਨਾਂ ਦੇ ਮਿਹਰ ਭਰੇ ਹੱਥ ਰੱਖੋ ਸੋਢੀ ਪਾਤਸ਼ਾਹ। ਤੁਹਾਡੇ ਘਰ 'ਚ ਕੋਈ ਘਾਟਾ ਨਹੀਂ, ਬਾਬਾ ਜੀ ਦੀ ਨੂੰ ਤੰਦਰੁਸਤੀਆਂ ਬਖਸ਼ਣੀਆਂ ਤੇ ਬਾਬਾ ਜੀ ਨੂੰ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ ਸੋਢੀ ਪਾਤਸ਼ਾਹ, ਕਿਰਪਾ ਕਰੋ। ਇਹਨਾਂ ਸੰਗਤਾਂ ਦੇ ਚਰਨਾਂ ਪਿੱਛੇ ਸਾਡੇ ਪਰਿਵਾਰ ਸਾਗਰ ਪਰਿਵਾਰ ਤੇ ਵੀ ਮਿਹਰ ਭਰਿਆ ਹੱਥ ਰੱਖੋ ਸੋਢੀ ਪਾਤਸ਼ਾਹ, ਕਿਰਪਾ ਕਰੋ। ਘਰ ਵਿੱਚ ਸੁੱਖ ਸ਼ਾਂਤੀ ਬਖਸ਼ੋ, ਕੰਮਕਾਰ ਬਖਸ਼ੋ ਸੋਢੀ ਪਾਤਸ਼ਾਹ। ਬਾਬਾ ਜੀ ਅੰਮ੍ਰਿਤ ਵੇਲੇ ਅੱਜ ਫੇਰ ਪੰਦਰਾਂ ਮਾਰਚ ਅੰਮ੍ਰਿਤ ਵੇਲੇ ਪੰਜ ਵੱਜ ਕੇ ਸੱਤ ਮਿੰਟ ਤੇ ਫੇਰ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਉਹੀ ਸਾਂਝਾ ਮਿਊਜ਼ਿਕ ਚੈਨਲ ਵਾਲਾ, ਐਸ ਐਮ ਚੈਨਲ ਵਾਲਾ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਇੱਕ ਜੀਵ ਅਮਰੀਕਾ ਦੇ ਵਿੱਚ ਆ ਉਹਨੇ ਤੇ ਇੱਕ ਅੰਮ੍ਰਿਤਸਰ ਦੇ ਵਿੱਚ ਆ, ਉਹਨੇ ਮਹਾਰਾਜ ਸੱਚੇ ਪਾਤਸ਼ਾਹ ਰਲ ਕੇ ਸਾਡਾ ਚੈਨਲ ਡਿਲੀਟ ਕੀਤਾ, ਤੁਹਾਡੀਆਂ ਲੱਖਾਂ ਸੰਗਤਾਂ ਨੂੰ ਤੁਹਾਡੇ ਚਰਨਾਂ ਨਾਲੋਂ ਤੋੜਿਆ। ਸੋਢੀ ਪਾਤਸ਼ਾਹ ਨੇਤਰਹੀਣ ਭੈਣਾਂ ਜੰਮੂ ਤੋਂ, ਉਹਨਾਂ ਦਾ ਗੀਤ ਖਰਾਬ ਕੀਤਾ, ਲੱਖਾਂ ਸੰਗਤਾਂ ਦੇ ਹੋਰ ਕਈ ਕਾਰਜ ਖਰਾਬ ਕੀਤੇ ਤੇ ਇਸ ਚੈਨਲ ਨੂੰ ਡਿਲੀਟ ਕਰਾਉਣ ਵਿੱਚ ਜਿਨ੍ਹਾਂ ਜਿਨ੍ਹਾਂ ਦਾ ਹੱਥ, ਉਹਨਾਂ ਦਾ ਬੇੜਾ ਗਰਕ ਹੋ ਜੇ ਸੱਚੇ ਪਾਤਸ਼ਾਹ। ਅੰਮ੍ਰਿਤ ਵੇਲੇ ਰੋਜ਼ ਹੀ ਅਰਦਾਸ ਕਰਦੇ ਹਾਂ, ਅੱਜ ਫੇਰ ਅਰਦਾਸ ਕਰ ਰਹੇ ਹਾਂ ਕਿ ਸਾਂਝਾ music channel S M channel ਵਾਲੇ ਦਾ ਕੱਖ ਨਾ ਰਵੇ ਸੱਚੇ ਪਾਤਸ਼ਾਹ। ਆਉਂਦੇ ਸਾਲ ਤੋਂ ਪਹਿਲਾਂ ਪਹਿਲਾਂ ਨਜ਼ਾਰਾ ਵਿਖਾ ਦਿਓ ਬਾਬਾ ਜੀ, ਕਿ ਆਉਂਦੇ ਸਾਲ ਫੇਰ ਹੋਲੀਆਂ ਦੇ ਮੇਲੇ ਤੇ ਇੱਥੇ ਤੁਹਾਡੇ ਦਰਬਾਰ ਤੇ ਆ ਕੇ ਅਰਦਾਸਾਂ ਕੀਤੀਆਂ ਜਾਣ ਵੀ ਬਾਬਾ ਜੀ ਤੁਸੀਂ ਵਾਕਿਆ ਹੀ ਉਹਦੇ ਕੋਲੋਂ ਬਦਲਾ ਲਿਆ। ਸੋਢੀ ਪਾਤਸ਼ਾਹ ਕਿਰਪਾ ਕਰੋ। ਹੋਰ ਸੋਢੀ ਪਾਤਸ਼ਾਹ ਜਿੰਨੀਆਂ ਸੰਗਤਾਂ ਤੁਹਾਡੇ ਚਰਨਾਂ ਤੇ ਆਈਆਂ, ਜਿੰਨੀਆਂ ਸੰਗਤਾਂ ਨੇ ਕੱਲ ਪੂਰਨਮਾਸ਼ੀ ਦਾ ਇਸ਼ਨਾਨ ਕੀਤਾ, ਨਿਸ਼ਾਨ ਸਾਹਿਬ ਚੜਿਆ, ਉਹਦੇ ਦਰਸ਼ਨ ਕੀਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।